ਇੰਸਟਾਗ੍ਰਾਮ ਤੇ ਮਸ਼ਹੂਰ Kamal Kaur bhabhi ਦੀ ਮੌਤ ਦੇ ਵਿੱਚ ਹੁਣ ਇੱਕ ਨਵਾਂ ਮੋੜ ਆਇਆ। ਦੱਸ ਦਈਏ ਕਿ Kamal Kaur ਦੀ ਜਿਹੜੀ ਲਾਸ਼ ਹੈ ਉਹ ਭੇਦ ਭਰੇ ਹਾਲਾਤਾਂ ਦੇ ਵਿੱਚ ਗੱਡੀ ਦੀ ਪਿਛਲੀ ਸੀਟ ਤੋਂ ਬਰਾਮਦ ਹੋਈ ਹੈ। ਤਾਂ ਹੁਣ ਇਸ ਮਾਮਲੇ ਦੇ ਵਿੱਚ ਨਵਾਂ ਮੋੜ ਆਇਆ। ਦੱਸ ਦਈਏ ਕਿ ਇੱਕ C C T V ਪੁਲਿਸ ਦੇ ਹੱਥ ਲੱਗੀ ਹੈ, ਤਾਂ ਉਹ C C T V ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿਸ ਦੇ ਵਿੱਚ Kamal Kaur ਦੀ ਲਾਸ਼ ਜਿਸ ਗੱਡੀ ਦੇ ਵਿੱਚੋਂ ਬਰਾਮਦ ਹੋਈ ਹੈ, ਤਾਂ ਇੱਕ ਵਿਅਕਤੀ ਦੇ ਵੱਲੋਂ ਆ ਕੇ ਪਾਰਕਿੰਗ ਦੇ ਵਿੱਚ ਉਹ ਗੱਡੀ ਖੜਾਈ ਜਾਂਦੀ ਹੈ ਤੇ ਬੇਖੌਫ ਇਹ ਬੰਦਾ ਜਿਹੜਾ ਉਹ ਗੱਡੀ ਦੇ ਵਿੱਚੋਂ ਨਿਕਲ ਕੇ ਕਿਸੇ ਦੇ ਨਾਲ ਫੋਨ ਤੇ ਗੱਲ ਕਰਦਾ ਹੋਇਆ ਪਾਰਕਿੰਗ ਦੇ ਵਿੱਚੋਂ ਚਲਾ ਜਾਂਦਾ। ਤਾਂ ਹੁਣ ਇਸ ਮਾਮਲੇ ਦੇ ਵਿੱਚ ਨਵਾਂ ਮੋੜ ਆਇਆ। ਕਿਤੇ ਨਾ ਕਿਤੇ ਹੁਣ ਇਹ ਮਾਮਲਾ ਜਿਹੜਾ ਏ ਉਹ ਕਤਲ ਦੇ ਵੱਲ ਇਸ਼ਾਰਾ ਕਰਦਾ ਹੋਇਆ ਨਜ਼ਰ ਆ ਰਿਹਾ, ਕਿਉਂਕਿ ਪਹਿਲਾਂ ਜਿਹੜੇ ਸ਼ੰਕੇ ਜਤਾਏ ਜਾ ਰਹੇ ਸੀ ਕਿ ਸ਼ਾਇਦ ਉਸ ਦੇ ਵੱਲੋਂ ਆਤਮ ਹੱਤਿਆ ਨਾ ਕੀਤੀ ਗਈ ਹੋਵੇ ਜਾਂ ਫਿਰ ਕੋਈ ਨਸ਼ੇ ਨਸ਼ੇ ਦੀ ਓਵਰਡੋਜ਼ ਨਾ ਹੋਵੇ ਜਿਸ ਕਾਰਨ ਮੌਤ ਹੋਈ ਹੋਵੇ। ਤਾਂ ਹੁਣ ਜਿਸ ਹਿਸਾਬ ਦੇ ਨਾਲ ਜਿਹੜੀ ਇਹ C C T V ਫੁਟੇਜ ਸਾਹਮਣੇ ਆਈ ਆ, ਉਸ ਦੇ ਹਿਸਾਬ ਦੇ ਨਾਲ ਜਿਹੜਾ ਸਿੱਧਾ ਸਿੱਧਾ ਇਸ਼ਾਰਾ ਕਤਲ ਦਾ ਹੋ ਰਿਹਾ, ਕਿਉਂਕਿ ਇੱਕ ਵਿਅਕਤੀ ਦੇ ਵੱਲੋਂ ਜਿਹੜੀ ਆਦੇਸ਼ ਮੈਡੀਕਲ ਕਾਲਜ ਆ ਉਸ ਦੇ ਸਾਹਮਣੇ ਜਿਹੜੀ ਪਾਰਕਿੰਗ ਦੇ ਵਿੱਚ ਗੱਡੀ ਲਿਆਂਦੀ ਜਾਂਦੀ ਹੈ, ਉੱਥੇ ਉਸ ਗੱਡੀ ਨੂੰ ਖੜਾ ਕੀਤਾ ਜਾਂਦਾ, ਪਾਰਕ ਕੀਤਾ ਜਾਂਦਾ ਤੇ ਫਿਰ ਉਸ ਗੱਡੀ ਦੇ ਵਿੱਚੋਂ ਨਿਕਲ ਕੇ ਬੇਖੌਫ ਜਿਹੜਾ ਉਸ ਵਿਅਕਤੀ ਦੇ ਵੱਲੋਂ ਫੋਨ ਤੇ ਗੱਲ ਕਰਦਿਆਂ ਕਰਦਿਆਂ ਪਾਰਕਿੰਗ ਦੇ ਵਿੱਚੋਂ ਨਿਕਲ ਜਾਂਦਾ। ਤਾਂ ਸਿੱਧਾ ਸਿੱਧਾ ਇਹ ਕਤਲ ਦੇ ਵੱਲ ਇਸ਼ਾਰਾ ਕਰਦਾ ਹੋਇਆ ਨਜ਼ਰ ਆ ਰਿਹਾ। ਦੱਸ ਦਈਏ ਕਿ ਉਸ ਵਿਅਕਤੀ ਦੇ ਵੱਲੋਂ ਕੋਈ ਜਿਹੜਾ ਮੂੰਹ ਨਹੀਂ ਢੱਕਿਆ ਗਿਆ, ਬਿਲਕੁਲ ਬੇਖੌਫ ਤਰੀਕੇ ਦੇ ਨਾਲ ਉਹ ਗੱਡੀ ਪਾਰਕਿੰਗ ਦੇ ਵਿੱਚ ਲੈ ਕੇ ਆਉਂਦਾ, ਜਿਸ ਗੱਡੀ ਦੀ ਪਿਛਲੀ ਸੀਟ ਤੋਂ Kamal Kaur bhabhi ਦੀ ਜਿਹੜੀ ਲਾਸ਼ ਬਰਾਮਦ ਹੋਈ ਹੈ। ਦੱਸ ਦਈਏ ਕਿ ਜਦੋਂ Kamal Kaur bhabhi ਹੈ ਜਿਹੜੀ ਇਹ, ਜਿਸ ਦਾ ਮੀਡੀਆ ਇੰਸਟਾਗ੍ਰਾਮ ਤੇ ਜਿਹੜਾ ਬੜਾ ਚਰਚਾ ਰਹਿੰਦਾ ਸੀ, ਇੰਸਟਾਗ੍ਰਾਮ ਤੇ ਆਪਣੇ ਅਸ਼ਲੀਲ ਕੰਟੈਂਟ ਕਰਕੇ ਜ਼ਿਆਦਾਤਰ ਵਿਵਾਦਾਂ ਦੇ ਵਿੱਚ ਰਹਿੰਦੀ ਸੀ। ਬੀਤੇ ਦਿਨ ਜਿਹੜਾ ਕੁਝ ਸਮੇਂ ਪਹਿਲਾਂ ਇੱਕ ਨਾਮੀ ਗੈਂਗਸਟਰ ਦੇ ਵੱਲੋਂ ਇਸ ਨੂੰ ਧਮਕੀ ਵੀ ਦਿੱਤੀ ਗਈ ਸੀ। ਇਸ ਨੂੰ ਕਿਹਾ ਗਿਆ ਸੀ ਕਿ ਤੂੰ ਇਹ ਜਿਹੜਾ ਅਸ਼ਲੀਲ ਕੰਟੈਂਟ ਹੈ ਇਹਨੂੰ ਪਾਉਣਾ ਬੰਦ ਕਰ ਦੇ, ਨਹੀਂ ਫਿਰ ਅਸੀਂ ਤੇਰੇ ਨਾਲ ਮਾੜੀ ਕਰਾਂਗੇ। ਤਾਂ ਉਦੋਂ ਜਿਹੜਾ ਇਹ ਉਹ ਇਸ ਦੇ ਵੱਲੋਂ ਲਾਈਵ ਆ ਕੇ ਜਿਹੜੀ ਇਸ ਪੂਰੀ ਧਮਕੀ ਦੀ ਜਿਹੜੀ ਆ ਉਹ ਗੱਲ ਵੀ ਦੱਸੀ ਗਈ ਸੀ ਕਿ ਇਸ ਤਰ੍ਹਾਂ ਮੈਨੂੰ ਇੱਕ ਗੈਂਗਸਟਰ ਦੇ ਵੱਲੋਂ ਧਮਕੀ ਦਿੱਤੀ ਗਈ ਹੈ। ਤਾਂ ਉਸ ਤੋਂ ਬਾਅਦ ਕੁਝ ਦਿਨ ਤੱਕ ਜਿਹੜਾ ਇਸ ਦੇ ਵੱਲੋਂ ਕੰਟੈਂਟ ਆ ਜਿਹੜਾ ਉਹ ਅਪਲੋਡ ਨਹੀਂ ਕੀਤਾ ਗਿਆ ਸੀ, ਪਰ ਹੁਣ ਤੋਂ ਫੇਰ ਤੋਂ ਜਿਹੜਾ ਉਸ ਦੇ ਵੱਲੋਂ ਡਬਲ ਮੀਨਿੰਗ ਅਸ਼ਲੀਲ ਕੰਟੈਂਟ ਆ ਜਿਹੜਾ ਉਹ ਅਪਲੋਡ ਕੀਤਾ ਜਾਂਦਾ ਸੀ। ਤਾਂ ਲਗਾਤਾਰ ਵਿਵਾਦਾਂ ਦੇ ਵਿੱਚ ਘਿਰੀ ਰਹਿੰਦੀ ਸੀ Kamal Kaur, ਕਿਸੇ ਨਾ ਕਿਸੇ ਦਾ ਨਾਮ ਲੈ ਕੇ ਜਿਹੜਾ ਵਿਵਾਦਤ ਜਿਹੜਾ ਵੀਡੀਓ ਆ ਇਸ ਦੇ ਵੱਲੋਂ ਪਾਇਆ ਜਾਂਦਾ ਸੀ। ਤਾਂ ਹੁਣ ਭੇਦ ਭਰੇ ਹਾਲਾਤਾਂ ਦੇ ਵਿੱਚ ਬਠਿੰਡਾ ਦੇ ਮੈਡੀਕਲ ਕਾਲਜ ਦੇ ਪਾਰਕਿੰਗ ਦੇ ਵਿੱਚੋਂ ਜਿਹੜੀ ਇਸ ਦੀ ਲਾਸ਼ ਬਰਾਮਦ ਹੋਈ ਆ। ਤਾਂ ਹੁਣ ਜਿਹੜੇ ਜਿਹੜੀ C C T V ਸਾਹਮਣੇ ਆਈ ਆ, ਉਸ ਦੇ ਜਿਹੜੇ ਹਿਸਾਬ ਦੇ ਨਾਲ ਸਿੱਧੇ ਸ਼ੱਕ ਨੇ ਜਿਹੜੇ ਉਹ ਕਤਲ ਦੇ ਉੱਤੇ ਜਾਂਦੇ ਨੇ ਕਿ ਜਿਹੜਾ ਕਮਲ ਭਾਬੀ ਆ, ਇਹ Kamal Kaur ਭਾਬੀ ਆ, ਇਸ ਦਾ ਜਿਹੜਾ ਕਤਲ ਹੋਇਆ, ਕਿਉਂਕਿ ਇੱਕ ਵਿਅਕਤੀ ਦੇ ਵੱਲੋਂ ਉੱਥੇ ਲਿਆ ਕੇ ਗੱਡੀ ਖੜੀ ਜਾਣ ਕਰੀ ਜਾਂਦੀ ਹੈ, ਉਸ ਗੱਡੀ ਦੀ ਪਿਛਲੀ ਸੀਟ ਦੇ ਵਿੱਚੋਂ ਜਿਹੜਾ ਲਾਸ਼ ਬਰਾਮਦ ਹੁੰਦੀ ਹੈ ਤੇ ਉੱਥੇ ਸਮੈਲ ਵੀ ਕਾਫੀ ਜ਼ਿਆਦਾ ਆਉਣ ਲੱਗ ਗਈ ਸੀ। ਜਿਸ ਹਿਸਾਬ ਦੇ ਨਾਲ ਲਾਸ਼ ਦੀ ਜਿਹੜੀ ਬਰਾਮਦਗੀ ਹੋਈ ਆ ਜਾਂ ਬਾਡੀ ਦੇ ਵਿੱਚੋਂ ਸਮੈਲ ਆਉਣ ਲੱਗੀ ਹੈ, ਤਾਂ ਲੱਗਦਾ ਕਿ ਦੋ ਤਿੰਨ ਦਿਨ ਪਹਿਲਾਂ ਦੀ ਹੋ ਸਕਦੀ ਹੈ। ਹਜੇ ਤੱਕ ਇਹ ਪੂਰਾ ਮਾਮਲਾ ਜਿਹੜਾ ਉਹ ਜਾਂਚ ਦਾ ਵਿਸ਼ਾ ਬਣਿਆ ਹੋਇਆ, ਜਾਂਚ ਦਾ ਜਿਹੜਾ ਅੱਗੇ ਹੁਣ ਜਾਂਚ ਹੋਣੀ ਹੈ ਕਿ ਇਸ ਪੋਸਟਮਾਰਟਮ ਜਦੋਂ ਹੋਣਾ ਇਸ ਬਾਡੀ ਦਾ ਤਾਂ ਉਸ ਤੋਂ ਬਾਅਦ ਪਤਾ ਲੱਗਣਾ ਕਿ ਇਸ ਦੀ ਕਤਲ ਦੀ ਕੀ ਵਜ੍ਹਾ, ਕਿ ਇਸ ਦੀ ਮੌਤ ਦੀ ਕੀ ਵਜ੍ਹਾ ਰਹੀ ਹੈ, ਇਸ ਦਾ ਜੇਕਰ ਕਤਲ ਹੋਇਆ ਤਾਂ ਕਿਸ ਚੀਜ਼ ਦੇ ਨਾਲ ਕਤਲ ਕੀਤਾ ਗਿਆ, ਕਿਸ ਤਰ੍ਹਾਂ ਜਿਹੜੀ ਇਸ ਕੰਚਨ ਕੁਮਾਰੀ ਦੀ ਮੌਤ ਹੋਈ ਹੈ। ਦੱਸਦੀ ਹੈ ਕਿ Kamal Kaur ਇਸ ਦਾ ਜਿਹੜਾ ਇੰਸਟਾਗ੍ਰਾਮ ਤੇ ਨਾਮ ਰੱਖਿਆ ਗਿਆ ਸੀ, ਪਰ ਜੇ ਇਸ ਦੇ ਓਰੀਜਨਲ ਨਾਮ ਦੀ ਗੱਲ ਕਰੀਏ, ਰੀਅਲ ਨਾਮ ਦੀ ਗੱਲ ਕਰੀਏ ਤਾਂ ਇਸ ਦਾ ਨਾਮ ਕੰਚਨ ਕੁਮਾਰੀ ਸੀ, ਲੁਧਿਆਣਾ ਦੀ ਰਹਿਣ ਵਾਲੀ ਸੀ ਇਹ। ਤਾਂ ਇਸ ਦੇ ਵੱਲੋਂ ਅਸ਼ਲੀਲ ਕੰਟੈਂਟ ਆ ਜਿਹੜਾ ਉਹ ਅਪਲੋਡ ਕੀਤਾ ਜਾਂਦਾ ਸੀ, ਉਸ ਕੰਟੈਂਟ ਨੂੰ ਲੈ ਕੇ ਲਗਾਤਾਰ ਵਿਵਾਦਾਂ ਦੇ ਵਿੱਚ ਰਹਿੰਦੀ ਸੀ। ਤਾਂ ਹੁਣ ਭੇਦ ਭਰੇ ਹਾਲਾਤਾਂ ਦੇ ਵਿੱਚ ਇਸ ਦੀ ਮੌਤ ਹੋਈ ਆ। ਪ੍ਰਮੋਸ਼ਨਾਂ ਕਾਫੀ ਕਰਦੀ ਨਜ਼ਰ ਆਉਂਦੀ ਸੀ, ਤਾਂ ਲਾਸਟ ਦਿਨ ਵੀ ਜਿਹੜਾ ਇਸ ਦੇ ਵੱਲੋਂ ਆਪਣੇ ਘਰਦਿਆਂ ਨੂੰ ਇਹੀ ਕਿਹਾ ਗਿਆ ਸੀ ਕਿ ਮੈਂ ਇੱਕ ਪ੍ਰਮੋਸ਼ਨ ਦੇ ਲਈ ਬਠਿੰਡੇ ਜਾ ਰਹੀ ਹਾਂ। ਤਾਂ ਬਠਿੰਡੇ ਤੋਂ ਹੀ ਇਸ ਦੀ ਜਿਹੜੀ ਲਾਸ਼ ਆ ਉਹ ਬਰਾਮਦ ਹੁੰਦੀ ਆ। ਤਾਂ ਹੁਣ ਉਸ ਵਿਅਕਤੀ ਦੇ ਨਾਲ ਇਸ ਦਾ ਕੀ ਰਿਸ਼ਤਾ ਸੀ, ਕੀ ਸਬੰਧ ਸੀ, ਜਿਹੜਾ ਪਾਰਕਿੰਗ ਦੇ ਵਿੱਚ ਗੱਡੀ ਖੜਾ ਕੇ ਗਿਆ, ਜਾਂ ਫਿਰ ਕਿਵੇਂ ਉਹ ਵਿਅਕਤੀ ਦੇ ਕੋਲ ਗੱਡੀ ਆਈ, ਕਿਵੇਂ ਉਹਦੇ ਕੋਲ ਜਿਹੜੀ ਆ Kamal Kaur ਦੀ ਲਾਸ਼ ਆਈ, ਤਾਂ ਪੂਰਾ ਹੁਣ ਜਾਂਚ ਦਾ ਵਿਸ਼ਾ ਬਣਿਆ ਹੋਇਆ। ਹਜੇ ਤੱਕ ਪੁਲਿਸ ਦੇ ਵੱਲੋਂ ਜਿਹੜੀ ਪੋਸਟਮਾਰਟਮ ਲਈ ਬਾਡੀ ਆ ਉਸ ਨੂੰ ਭੇਜ ਦਿੱਤਾ ਗਿਆ, ਤਾਂ ਅੱਗੇ ਕੀ ਕਾਰਵਾਈ ਹੁੰਦੀ ਆ ਇਹ ਜਾਂਚ ਦਾ ਵਿਸ਼ਾ ਰਹੇਗਾ। ਪਰ C C T V ਫੁਟੇਜ ਨੇ ਸਾਰਾ ਜਿਹੜਾ ਕੇਸ ਹੈ ਉਸ ਨੂੰ ਮੋੜ ਕੇ ਰੱਖ ਦਿੱਤਾ ਪੂਰਾ। ਜਿਹੜਾ ਉਸ ਦੇ ਚਾਹਣ ਵਾਲੇ ਜਿੰਨੇ ਵੀ ਉਸ ਨੂੰ ਪਸੰਦ ਕਰਦੇ ਸੀ, ਉਸ ਦਾ ਕੰਟੈਂਟ ਪਸੰਦ ਕਰਦੇ ਸੀ, ਉਹਨਾਂ ਨੂੰ ਜ਼ਰੂਰ ਇੱਕ ਵਾਰ ਇਹ C C T V ਆਉਣ ਦੇ ਨਾਲ ਕਤਲ ਦੇ ਵੱਲ ਜ਼ਰੂਰ ਧਿਆਨ ਮੋੜਿਆ ਹੈ ਕਿ Kamal Kaur ਭਾਬੀ ਦਾ ਜਿਹੜਾ ਕਤਲ ਹੋ ਸਕਦਾ, ਕਿਉਂਕਿ ਜਿਸ ਹਿਸਾਬ ਦੇ ਨਾਲ ਉਸ ਵਿਅਕਤੀ ਦੇ ਵੱਲੋਂ ਬੇਖੌਫ ਆ ਕੇ ਗੱਡੀ ਖੜਾਈ ਜਾਂਦੀ ਹੈ, ਪਾਰਕਿੰਗ ਦੇ ਵਿੱਚ ਗੱਡੀ ਲਾ ਕੇ ਫੋਨ ਤੇ ਗੱਲ ਕਰਦਾ ਉਹ ਉੱਥੋਂ ਨਿਕਲ ਜਾਂਦਾ, ਤਾਂ ਉਸ ਵਿਅਕਤੀ ਦੇ ਨਾਲ Kamal Kaur ਦਾ ਕੀ ਰਿਸ਼ਤਾ ਸੀ ਜਾਂ ਕੀ ਉਸ ਦੇ ਨਾਲ ਸੰਬੰਧ ਸੀ, ਇਹ ਹੁਣ ਜਾਂਚ ਦਾ ਵਿਸ਼ਾ ਰਹੇਗਾ।